ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸਮਰ ਦੀ ਬਹੁਤ ਹੀ ਸੋਹਣੀ ਕੈਮਰਿਕ ਕਾਟਨ ਦੇ ਸੂਟ ਨਾਲ ਦੁਪੱਟਿਆਂ ਦੇ ਨਾਲ। ਰੇਂਜ ਇੰਨੀ ਜ਼ਿਆਦਾ ਰੀਜ਼ਨੇਬਲ ਆਈ ਆ, ਬਹੁਤ ਹੀ ਜ਼ਿਆਦਾ। ਜਿਹੜੀਆਂ ਭੈਣਾਂ ਕਹਿੰਦੀਆਂ ਸੀਗੀਆਂ ਕਿ ਰੀਜ਼ਨੇਬਲ ਜਿਹੀ ਰੇਂਜ ਹੋਵੇ, ਰੂਟੀਨ ਵਾਈਜ਼ ਪਾਉਣ ਲਈ ਵਿਦ ਦੁਪੱਟੇ ਦੇ ਨਾਲ ਹੋਣ, ਹਨਾ। ਜਿਵੇਂ ਜ਼ਿਆਦਾਤਰ ਭੈਣਾਂ ਪਿਓਰ ਦਾ ਦੁਪੱਟਾ ਹੀ ਲਾਈਕ ਕਰਦੀਆਂ ਨੇ, ਸੈਮੀ ਦਾ ਦੁਪੱਟਾ ਲਾਈਕ ਨਹੀਂ ਕਰਦੀਆਂ। ਸੋ ਆਪਾਂ ਜਿੰਨੀ ਅੱਜ ਦੀ ਕਲੈਕਸ਼ਨ ਲੈ ਕੇ ਆਈ ਹਾਂ, ਮੈਂ ਸਾਰੀ ਪਿਓਰ ਦੇ ਦੁਪੱਟੇ ਦੇ ਨਾਲ ਹੀ ਲੈ ਕੇ ਆਈ ਹਾਂ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਆਲ ਓਵਰ ਪੰਜ ਮੀਟਰ ਦੀ ਕੱਟ ਰਹੂਗੀ ਸੂਟਾਂ ਦੀ, ਨਾਲ ਬਹੁਤ ਸੋਹਣੇ ਰਹਿਣਗੇ ਪਿਓਰ ਦੇ ਦੁਪੱਟੇ। ਤੇ ਜਿਹੜੀਆਂ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਬਸ ਇੱਕ ਕਾਲ ਕਰਕੇ ਤੁਸੀਂ ਆਉਣਾ। ਸ਼ਾਪ ਦਾ ਟਾਈਮਿੰਗ ਹੈਗਾ ਸਵੇਰੇ ਦਸ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ। ਬਸ ਇੰਨਾ ਕੁ ਵੀ ਕਾਲ ਕਰਕੇ ਆਇਓ। ਕਈ ਵਾਰੀ ਕੋਈ ਕੰਮਾਂ ਕਾਰਾਂ ਦੇ ਵਿੱਚ ਟਾਈਮਿੰਗ ਉੱਪਰ ਥੱਲੇ ਹੋ ਜਾਂਦੀ ਆ, ਲੇਟ ਫਲੇਟ ਵੀ ਹੋ ਜਾਂਦੇ ਆ। ਤੇ ਆਪਣਾ ਜਿਹੜਾ ਪੇਮੈਂਟ ਦਾ ਮੈਥਡ ਆ, ਉਹ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣੀ ਬੁਕਿੰਗ ਆ ਜਿਹੜੀ ਉਹ ਤੁਸੀਂ ਕਰਵਾ ਸਕਦੇ ਹੋ। ਤੇ ਲਓ ਜੀ, ਦਿਖਾਉਂਦੀ ਆ ਅੱਜ ਦੇ ਬਹੁਤ ਹੀ ਸੋਹਣੇ ਪ੍ਰਿੰਟ ਸੂਟ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ, ਹਨਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਬੈਲ ਦਾ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਹੀ ਡੇਲੀ ਆਪਣੀ ਵੀਡੀਓ ਆਉਂਦੀ ਆ। ਮਾਰਨਿੰਗ ਨੌਂ ਤੋਂ ਦਸ ਵਜੇ ਦੇ ਵਿੱਚ ਵਿੱਚ ਅਪਲੋਡ ਹੋ ਜਾਂਦੀ ਆ। ਹਰ ਰੇਂਜ ਦੇ ਉੱਪਰ ਹਰ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਲੈ ਕੇ ਆਉਂਦੇ ਆ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀਆਂ ਪ੍ਰਿੰਟਿੰਗ ਆ। ਇੰਨੀਆਂ ਖਿੜਦੀਆਂ ਹੋਈਆਂ ਪ੍ਰਿੰਟਿੰਗਾਂ ਲੈ ਕੇ ਆਈ ਆ ਨਾ, ਕਲਰ ਚਾਰਟ, ਡਿਜ਼ਾਈਨਿੰਗ ਬਹੁਤ ਸੋਹਣੀ ਆਈ ਆ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਤੇ WhatsApp ਕਰ ਦਿਓ। ਆ ਲਓ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ ਆ, ਮਸਟਰਡ ਕਲਰ ਦਾ ਸੂਟ ਆ। ਮਸਟਰਡ ਕਲਰ ਦੇ ਉੱਪਰ ਸੂਟ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਪ੍ਰਿੰਟਿੰਗ ਬਹੁਤ ਸੋਹਣੀ, ਬਹੁਤ ਹੀ ਜ਼ਬਰਦਸਤ ਆਈ ਆ। ਨਾਲ ਪਿਓਰ ਦੇ ਦੁਪੱਟੇ ਮਿਲਣਗੇ, ਪਿਓਰ ਦੇ ਰਹਿਣਗੇ ਦੁਪੱਟੇ ਜੀ, ਉਹ ਵੀ ਸਾਰੇ ਡਿਜੀਟਲ। ਕਲਰ ਚਾਰਟ ਬਹੁਤ ਸੋਹਣੇ ਨੇ। ਆ ਲਓ, ਸਵਾ ਕੁ ਦੋ ਮੀਟਰ ਦਾ ਦੁਪੱਟਾ ਹੁੰਦਾ, ਮੈਂ ਢਾਈ ਦਾ ਨਹੀਂ ਕਹੂੰਗੀ, ਐਵੇਂ ਮੈਂ ਕਹਿ ਕੇ ਤੁਹਾਨੂੰ ਕਹਿ ਦਾਂ ਵੀ ਢਾਈ ਦੇ ਆ, ਬਹੁਤ ਆ। ਸਵਾ ਦੋ ਮੀਟਰ ਦਾ ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਹੁੰਦਾ। ਆਮ ਜਿਹੜੀ ਨਾਰਮਲ ਕੱਟ ਚੱਲਦੀ ਆ, ਉਹ ਸਵਾ ਦੋ ਹੀ ਚੱਲਦੀ ਆ, ਯਾਨੀ ਕਿ ਦੋ ਤੋਂ ਪਲੱਸ ਰਹੂਗਾ, ਢਾਈ ਤੋਂ ਘੱਟ ਰਹੂਗਾ। ਬਹੁਤ ਸੋਹਣੀ ਦੇਖੋ ਪ੍ਰਿੰਟਿੰਗ ਆ ਦੁਪੱਟੇ ਦੀ, ਪਿਓਰ ਦਾ ਦੁਪੱਟਾ, ਪੂਰਾ ਵਧੀਆ, ਪੂਰਾ ਹੀ ਜ਼ਿਆਦਾ ਸਾਰਾ ਡਿਜੀਟਲ ਬਣਿਆ ਹੋਇਆ।
ਤੇ ਨੰਬਰ ਰਹੂਗਾ ਆਪਣੇ ਸੂਟ ਦਾ ਇੱਕ ਜੀ, ਇੱਕ ਨੰਬਰ ਸੂਟ ਰਹੂਗਾ। ਸਕਰੀਨ ਤੇ ਨੰਬਰ ਚੱਲ ਰਿਹਾ WhatsApp ਦਾ, ਜਿਹਤੇ ਤੁਸੀਂ ਜਾ ਕੇ ਸਕਰੀਨਸ਼ਾਟ ਸੈਂਡ ਕਰਨਾ ਤੇ ਘਰ ਬੈਠਿਆਂ ਨੇ ਤੁਸੀਂ ਇਹ ਵਾਲੇ ਸੂਟ ਆਪਣੇ ਆਰਡਰ ਕਰਨੇ ਆ। ਆ ਲਓ ਜੀ, ਸੈਕਿੰਡ ਸੂਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਪਰਪਲ ਸ਼ੇਡ ਦਾ ਵਾ, ਬਹੁਤ ਹੀ ਸੋਹਣਾ ਸੂਟ ਆ, ਬਹੁਤ ਹੀ ਪਿਆਰਾ। ਸੇਮ ਡਿਜ਼ਾਈਨ ਰਹੂਗਾ, ਡਿਜ਼ਾਈਨਿੰਗ ਸੇਮ ਆ ਇਹਦੇ ਨਾਲ ਦੀ ਹੋਈ ਆ, ਤੇ ਇਹਦੇ ਵਿੱਚ ਕਲਰ ਦਾ ਬਸ ਡਿਫਰੈਂਟ ਆ ਰਿਹਾ ਵਾ। ਇਹ ਮਸਟਰਡ ਕਲਰ ਵੀ ਸੇਮ ਡਿਜ਼ਾਈਨਿੰਗ ਤੇ ਹੀ ਆ, ਉਸ ਤੋਂ ਬਾਅਦ ਪਰਪਲ ਸ਼ੇਡ ਆ ਗਿਆ। ਕਲਰ ਬਹੁਤ ਸੋਹਣੇ ਆਏ ਨੇ, ਬ੍ਰਾਈਟ ਜਿਹੇ ਕਲਰ ਆਏ ਨੇ, ਬਹੁਤ ਹੀ ਪਿਆਰੇ। ਲਾਈਟ ਵੀ ਦਿਖਾਉਂਗੀ, ਬ੍ਰਾਈਟ ਕਲਰ ਨੇ ਇਹ ਜਿਹੜੇ ਚੱਲ ਰਹੇ ਨੇ। ਤੇ ਨਾਲ ਇਹਦੇ ਵੀ ਸੇਮ ਆਊਗਾ ਪਿਓਰ ਦਾ ਦੁਪੱਟਾ, ਤੇ ਨਾਲ ਇਹਦੇ ਨੰਬਰ ਹੈਗਾ ਜੀ ਦੋ, ਦੋ ਨੰਬਰ ਸੂਟ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਤੀਸਰਾ ਕਲਰ ਇਹਦੇ ਵਿੱਚ ਚੈੱਕ ਕਰ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ। ਆ ਮੋਰ ਪੰਖੀਆ ਕਲਰ, ਸੇਮ ਡਿਜ਼ਾਈਨ ਦੇ ਉੱਪਰ ਤਿੰਨ ਕਲਰ ਨੇ ਸੇਮ ਡਿਜ਼ਾਈਨ ਦੇ ਉੱਪਰ, ਨਾਲ ਸੇਮ ਆਊਗਾ। ਪਿਓਰ ਕਾਟਨ ਕਾਟਨ ਆ, ਪਿਓਰ ਬਿਲਕੁਲ ਹੀ ਇੱਕ ਪਰਸੈਂਟ। ਬਹੁਤ ਭੈਣਾਂ ਕਾਲ ਕਰਨਗੀਆਂ, ਬਹੁਤ ਭੈਣਾਂ ਪੁੱਛਣਗੀਆਂ ਪ੍ਰਾਈਸ। ਪ੍ਰਾਈਸ ਵੀ ਸਕਰੀਨ ਤੇ ਮੈਂਸ਼ਨ ਹੁੰਦਾ ਵਾ, ਤੇ ਕੱਪੜਾ ਮੈਂ ਸਾਰਾ ਇੱਕ ਇੱਕ ਡਿਟੇਲ ਤੁਹਾਨੂੰ ਵੀਡੀਓ 'ਚ ਪੂਰੀ ਐਕਸਪਲੇਨ ਕਰਦੀ ਆ। ਬਿਲਕੁਲ ਹੀ ਲਾਈਟ weight, ਬਿਲਕੁਲ ਹੀ ਪਿਓਰ ਕੈਮਰਿਕ ਕਾਟਨ, ਇੱਕ ਪਰਸੈਂਟ ਵੀ ਸਿੰਥੈਟਿਕ ਧਾਗਾ ਨਹੀਂ ਮਿਲੂਗਾ। ਬਿਲਕੁਲ ਪਿਓਰ ਕਾਟਨ ਕੈਮਰਿਕ ਦੇ ਸੂਟ ਨੇ। ਸੋ ਬਸ ਤੁਸੀਂ ਆਪਣੇ ਆਰਡਰ ਕਰਨੇ ਨੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਤਿੰਨ ਨੰਬਰ ਸੂਟ ਆ ਜੀ। ਲਓ, ਇੱਥੇ ਹੁਣ ਆਪਣਾ ਹੋ ਜਾਣਾ ਪ੍ਰਿੰਟ ਚੇਂਜ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ ਨਿੱਕੀ ਬੂਟੀ ਦੇ ਉੱਪਰ, ਬਲੂ ਕਲਰ ਦਾ ਕਲਰ ਹੋਊਗਾ ਬਲੂ। ਆ ਲਓ, ਪਿੰਕ ਜਿਹੀ ਹੀ ਟੋਨ ਦੇ ਉੱਪਰ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਆਲ ਓਵਰ। ਤੇ ਸਾਰੇ ਪੂਰੇ ਵਧੀਆ ਘਰਾਂ ਦੇ ਆ, ਇਹ 'ਚ ਸਸਤੇ ਵੀ ਆਉਂਦੇ ਨੇ ਜਿਹੜੇ ਕਿ ਨਾਰਮਲ ਮਤਲਬ ਕਿ ਵਿਦਆਊਟ ਬ੍ਰਾਂਡ ਹੁੰਦੇ ਨੇ, ਉਹਨਾਂ ਦਾ ਕੋਈ ਬ੍ਰਾਂਡ ਨਹੀਂ, ਕੁਝ ਨਹੀਂ। ਇਹ ਵਧੀਆ ਘਰਾਂ ਜਿਵੇਂ ਸ਼ੰਕਰ ਬ੍ਰਾਂਡ ਹੋ ਗਿਆ, ਏਕੇ ਬ੍ਰਾਂਡ ਹੋ ਗਿਆ, ਸਾਰੇ ਵਧੀਆ ਘਰਾਂ ਦਾ ਸਾਰਾ ਇਹ ਕ੍ਰੀਏਸ਼ਨ ਆ। ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਤੇ ਬਹੁਤ ਹੀ ਸੋਹਣਾ ਕੱਪੜਾ, ਬਿਲਕੁਲ ਹੀ ਫੁੱਲ ਵਾਂਗੂ ਹੌਲਾ ਰਹੂਗਾ ਤੇ ਗਰਮੀਆਂ ਲਈ ਬਹੁਤ ਸਕੂਨਦਾਰ ਆ। ਜਿਵੇਂ ਤੁਸੀਂ ਘਰੇ ਪਾਉਣਾ, ਰੂਟੀਨ ਵਾਈਜ਼ ਨੇੜੇ ਤੇੜੇ ਜਾਣ ਲਈ ਪਾਉਣਾ, ਬਹੁਤ ਸੋਹਣੇ ਫੈਬਰਿਕ ਨੇ, ਬਹੁਤ ਹੀ ਪਿਆਰੇ। ਨਾਲ ਇਹਦੇ ਸੇਮ ਰਹੂਗਾ ਬਲੂ ਕਲਰ ਦਾ ਹੀ ਦੁਪੱਟਾ। ਆ ਲਓ ਜੀ, ਨੰਬਰ ਰਹੂਗਾ ਜੀ ਚਾਰ। ਲਓ, ਪ੍ਰਿੰਟਿੰਗ ਸੇਮ ਰਹੂਗੀ, ਕਲਰ ਚੇਂਜ ਹੋ ਜਾਊਗਾ। ਦੋ ਕਲਰ ਨੇ ਵਾਲੇ ਡਿਜ਼ਾਈਨ ਦੇ ਉੱਤੇ, ਦੋਨੇ ਹੀ ਕਲਰ ਪਿਆਰੇ ਨੇ, ਕੋਈ ਵੀ ਕਲਰ ਇਹਨਾਂ ਚੋਂ ਛੱਡਣ ਵਾਲਾ ਨਹੀਂ। ਪ੍ਰਿੰਟਿੰਗ ਯਾਨੀ ਕਿ ਪੂਰੀਆਂ ਵਧੀਆ ਨੇ। ਜਿਹੜੀਆਂ ਭੈਣਾਂ ਕੈਮਰਿਕ ਕਾਟਨ ਦੇ ਸੂਟ ਭਾਲਦੀਆਂ ਨੇ, ਵਧੀਆ ਹੋਣ, ਬ੍ਰਾਂਡ ਦੇ ਹੋਣ, ਨਾਲ ਪਿਓਰ ਦੇ ਦੁਪੱਟੇ ਲੱਗੇ ਹੋਣ, ਯਾਨੀ ਕਿ ਦੁਪੱਟੇ ਦੇ ਅਲੱਗ ਤੋਂ ਖਰਚਾ ਨਾ ਕਰਨਾ ਪਵੇ, ਤਾਂ ਉਹਨਾਂ ਲਈ ਬਹੁਤ ਸੋਹਣੀ ਕ੍ਰੀਏਸ਼ਨ ਆ, ਬਹੁਤ ਹੀ ਪਿਆਰੀ।
ਆ ਲਓ, ਤੇ ਨੰਬਰ ਰਹੂਗਾ ਇਹ ਪੰਜ। ਇੱਥੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਆ। ਆ ਲਓ, ਇਹ ਜਿਹੜੇ ਆਲ ਓਵਰ ਸੂਟ ਹੁੰਦੇ ਆ ਨਾ, ਇਹਨਾਂ ਨੂੰ ਜਿਵੇਂ ਮਰਜ਼ੀ ਤੁਸੀਂ, ਆਹ ਦੇਖੋ, ਆਹ ਸਟਿਚਿੰਗ ਹੋ ਕੇ ਚੱਲੇ ਨੇ। ਜਸਟ ਮੈਂ ਤੁਹਾਨੂੰ ਸਟਿਚਿੰਗ ਦਿਖਾ ਰਹੀ ਆ। ਇਸ ਤਰ੍ਹਾਂ ਇਹ ਰਹੂਗਾ ਸੂਟ, ਦੇਖੋ ਕਿੰਨਾ ਪਿਆਰਾ। ਹੁਣ ਇਹ ਨਾ ਕਿਹੋ ਵੀ ਇਹੀ ਪ੍ਰਿੰਟ, ਹਰੇਕ ਪ੍ਰਿੰਟ ਦੇ ਵਿੱਚ ਆਪਦਾ ਡਿਜ਼ਾਈਨ ਹੁੰਦਾ। ਇਹ ਸਾਤੋਂ ਸ਼ਾਪ ਤੇ ਅਗਲੇ ਸੀ, ਇਹ ਇਹਨਾਂ ਦਾ ਆਪਦਾ ਸੂਟ ਸੀਗਾ ਤੇ ਇਦਾਂ ਹੈਗੀ ਆ। ਇਹ ਜਸਟ ਅਸੀਂ ਸਟਿਚਿੰਗ ਕਰਕੇ ਦਿੱਤਾ। ਲਓ, ਇਸ ਤਰ੍ਹਾਂ ਪਾਈਪਿੰਗਸ ਵਗੈਰਾ ਲਗਾ ਕੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਇਹ ਵੀ ਕੈਮਰਿਕ ਕਾਟਨ ਦਾ ਹੀ ਸੂਟ ਆ। ਹਲੋ, ਆ ਆਪਣੀ ਜਿਹੜੀ ਛੇ ਸੌ ਵਾਲੀ ਵੀਡੀਓ ਕੈਮਰਿਕ ਕਾਟਨ ਦੀ ਚੱਲਦੀ ਹੁੰਦੀ ਆ, ਉਹਨਾਂ ਉਹ ਵਾਲੇ ਪ੍ਰਿੰਟ ਨੇ ਇਹ। ਇਹਨਾਂ ਨੇ ਸ਼ਾਪ ਤੇ ਆ ਕੇ ਆਪਣੇ ਤੋਂ ਬਾਈ ਕੀਤੇ ਨੇ, ਖੁਦ ਕੱਪੜਾ ਦੇਖ ਕੇ। ਰੂਟੀਨ ਵਾਈਜ਼ ਪਾਉਣ ਲਈ ਬਹੁਤ ਸੋਹਣਾ ਸਟੱਫ ਆ। ਇਸ ਤਰ੍ਹਾਂ ਪਾਈਪਿੰਗਸ ਵਗੈਰਾ ਲਗਾ ਕੇ ਜਿਵੇਂ ਮਰਜ਼ੀ ਤੁਸੀਂ ਹਨਾ ਇਹਨਾਂ ਨੂੰ ਸਟਿਚਿੰਗ ਕਰਕੇ, ਇਹ ਮਤਲਬ ਕਿ ਉਹਨਾਂ ਦੇ ਮੰਮਾ ਦੇ ਨੇ, ਜ਼ਿਆਦਾ ਡਿਜ਼ਾਈਨਿੰਗ ਸੂਟ ਤੇ ਨਹੀਂ, ਜਸਟ ਪਾਈਪਿੰਗਸ ਲਗਾ ਕੇ ਬਹੁਤ ਸੋਹਣੇ ਰੈਡੀ ਕੀਤੇ ਨੇ ਸੂਟ। ਬਹੁਤ ਸੋਹਣੇ ਗਲੇ ਰੈਡੀ ਹੋਏ ਨੇ, ਬਹੁਤ ਹੀ ਪਿਆਰੇ, ਨਾਲ ਸੇਮ ਬਾਟਮ ਨੇ। ਆ ਲਓ, ਦੇਖੋ, ਆ ਕੱਲ ਦੀ ਵੀਡੀਓ 'ਚ ਇਹਦੇ ਨਾਲ ਦਾ ਕਾਫੀ ਸ਼ੇਡ ਆਪਾਂ ਪਾਇਆ ਹੋਇਆ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਦੱਸ ਸਕਦੇ ਹੋ। ਇਹ ਬਲੈਕ ਕਲਰ ਆ, ਇਹ 'ਚ ਕਾਫੀ ਮਿਲ ਜੂਗਾ, ਸਾਡੇ ਕੋਲ ਕਾਫੀ ਅਵੇਲੇਬਲ ਆ। ਦੇਖੋ, ਸੇਮ ਪਿੰਕ ਕਲਰ ਦੀ ਪਾਈਪਿੰਗ ਲਗਾ ਕੇ ਜੇ ਤੁਸੀਂ ਕੋਈ ਡਿਜ਼ਾਈਨਿੰਗ ਕਰਾਉਣੀ ਆ, ਯੰਗ ਹੋ, ਵਧੀਆ ਡਿਜ਼ਾਈਨਿੰਗ ਕਰਾਉਣਾ ਲਾਈਕ ਕਰਦੇ ਹੋ ਤਾਂ ਕਰਵਾ ਸਕਦੇ ਹੋ, ਪਰ ਉਹਨਾਂ ਨੇ ਜਸਟ ਪਾਈਪਿੰਗਸ ਦੇ ਨਾਲ ਇਹ ਸੂਟ ਰੈਡੀ ਕਰਵਾਏ ਨੇ, ਸਟਿਚਿੰਗ ਹੋ ਕੇ ਚੱਲੇ ਨੇ ਜੀ। ਜਿਵੇਂ ਮਰਜ਼ੀ ਤੁਸੀਂ ਹੈ ਨਾ ਇਹਨਾਂ ਨੂੰ ਬਣਵਾ ਸਕਦੇ ਹੋ। ਆ ਲਓ, ਇੱਕ ਇਹ ਵਾਲਾ ਕਲਰ ਹੈਗਾ, ਇਹਦੇ ਵਿੱਚ ਵੀ ਆਪਣੇ ਕੋਲੇ ਬਲੈਕ ਕਲਰ ਅਵੇਲੇਬਲ ਆ। ਹੁਣ ਇਹ ਗ੍ਰੇ ਕਲਰ ਇੱਕ ਇਹਦੇ ਵਿੱਚ ਆਇਆ ਸੀਗਾ, ਲਾਈਟ ਜਿਹਾ, ਸਕਿੰਨੀ ਜਿਹਾ ਸ਼ੇਡ, ਕਰੀਮੀ ਜਿਹਾ, ਉਹ ਵੀ ਸੋਲਡ ਆਊਟ ਆ। ਬਲੈਕ ਕਲਰ ਇਹਦੇ ਵਿੱਚ ਹੈਗਾ ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ। ਦੇਖੋ ਪ੍ਰਿੰਟ ਦੇਖੋ ਕਿੰਨਾ ਸੋਹਣਾ, ਕਿੰਨਾ ਸਰਦਾਰੀ ਲੁੱਕ ਆ ਜਾਂਦੀ ਆ। ਦੇਖਣ ਨੂੰ ਲੱਗਦੇ ਹੁੰਦੇ ਆ ਫਿੱਕੇ ਜਿਹੇ ਸੂਟ ਆ, ਪਰ ਜਦੋਂ ਬਣਦੇ ਨੇ ਇਸ ਤਰ੍ਹਾਂ ਪਾਈਪਿੰਗਾਂ ਖਿਲ ਕੇ ਆਉਂਦੀਆਂ ਨੇ ਇਹ ਵਾਲੇ ਸੂਟਾਂ ਦੇ ਉੱਤੇ। ਬਹੁਤ ਸੋਹਣੀ ਡਿਜ਼ਾਈਨਿੰਗ ਹੋ ਕੇ ਚੱਲੇ ਨੇ, ਨਾਲ ਸੇਮ ਬਾਟਮਸ ਨੇ, ਦੁਪੱਟੇ ਉਹ ਲੈ ਗਏ ਸੀ ਸਾਡੇ ਕੋਲੋਂ। ਇਹ ਸਟਿਚਿੰਗ ਹੋ ਕੇ ਉਹਨਾਂ ਦੇ ਸੂਟ ਜਾ ਰਹੇ ਨੇ। ਚਾਰ ਸੂਟ ਨੇ ਜੀ। ਤੇ ਲਓ, ਇਸੇ ਤਰ੍ਹਾਂ ਇਹਨਾਂ ਨੂੰ ਵੀ ਪਾਈਪਿੰਗਸ ਲਗਾ ਕੇ ਜਿਵੇਂ ਮਰਜ਼ੀ, ਅਸਲੀ ਲੁੱਕ ਬਣੇ ਹੋਏ ਸੂਟਾਂ ਦੀ ਹੀ ਆਉਂਦੀ ਆ। ਬਾਕੀ ਸਾਡਾ ਫਰਜ਼ ਆ ਤੁਹਾਡੇ ਤੱਕ ਸੋਹਣਾ ਵਧੀਆ ਯਾਨੀ ਕਿ ਦੱਸ ਕੇ ਕੱਪੜਾ ਦੇਣਾ। ਸੋ ਮੈਂ ਰਿਪੀਟ ਕਰ ਰਹੀ ਹਾਂ ਇਹ ਚੀਜ਼ ਨੂੰ, ਪਿਓਰ ਕੈਮਰਿਕ ਕਾਟਨ ਦੇ ਗਰਮੀ ਜਿਸ ਹਿਸਾਬ ਨਾਲ ਪੈ ਰਹੀ ਆ ਉਸ ਦੇ ਅਕੋਰਡਿੰਗ ਪੂਰੇ ਪਰਫੈਕਟ ਰੂਟੀਨ ਵਾਈਜ਼ ਪਾਉਣ ਨੂੰ ਸਭ ਤੋਂ ਸਕੂਨਦਾਰ ਫੈਬਰਿਕ ਤੇ ਸਸਤੇ ਦੇ ਸਸਤੇ। ਆ ਲਓ, ਇਹਦੇ ਵਿੱਚ ਹੁਣ ਨੈਕਸਟ ਡਿਜ਼ਾਈਨਿੰਗ ਦੇਖ ਲਓ, ਇਹ ਵੀ ਬਹੁਤ ਪਿਆਰੀ, ਬਹੁਤ ਸੋਹਣੀ ਆ। ਨਿੱਕੀ ਨਿੱਕੀ ਬੂਟੀ ਜਮਾਂ ਹੀ ਜਿਹੜੀ ਭਾਲਦੀਆਂ ਭੈਣਾਂ, ਨਿੱਕੀ ਨਿੱਕੀ ਬੂੰਦ ਜਿਹੀ ਉਦਾਂ ਦੀ ਆ ਇਹ। ਦੇਖੋ, ਨਿੱਕਾ ਜਿਹਾ ਪ੍ਰਿੰਟ ਆ ਤੇ ਛੋਟਾ ਛੋਟਾ ਜਿਹਾ। ਇਹ ਵੀ ਪਰਪਲ ਜਿਹਾ ਸ਼ੇਡ ਆ, ਪਰਪਲ ਸ਼ੇਡ ਦੇ ਉੱਪਰ ਆ, ਨਿੱਕੀ ਬੂਟੀ ਦਾ ਡਿਜ਼ਾਈਨ ਰਹੂਗਾ, ਨਾਲ ਸੇਮ ਰਹੂਗਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਦੁਪੱਟੇ ਸਾਰਿਆਂ ਨਾਲ ਹੀ ਬਹੁਤ ਸੋਹਣੇ, ਬਹੁਤ ਪਿਆਰੇ ਬਣੇ ਹੋਏ ਨੇ।
ਆ ਲਓ, ਛੇ ਨੰਬਰ ਸੂਟ ਆ ਜੀ, ਛੇ ਨੰਬਰ ਸੂਟ ਰਹੂਗਾ ਇਹ। ਇਹਦੇ ਵਿੱਚ ਨੈਕਸਟ ਕਲਰ ਤੁਹਾਨੂੰ ਮਿਲ ਜੂਗਾ ਜੀ ਬਲੂ ਸ਼ੇਡ। ਕਲਰ ਹਰੇਕ ਸੈੱਟ ਦੇ ਵਿੱਚ ਸਿਮਿਲਰ ਜਿਹੇ ਨੇ, ਜ਼ਿਆਦਾ ਉਹ ਨਹੀਂ ਹੈਗਾ, ਫਰਕ ਨਹੀਂ ਹੈਗਾ। ਬਸ ਤੁਸੀਂ ਸਿਰਫ ਡਿਜ਼ਾਈਨਿੰਗ ਚੈੱਕ ਕਰ ਲਿਓ ਵੀ ਆਹ ਡਿਜ਼ਾਈਨ ਦੇ ਵਿੱਚ ਸਾਨੂੰ ਆਹ ਵਾਲਾ ਕਲਰ ਚਾਹੀਦਾ। ਨਿੱਕੀ ਬੂਟੀ ਦਾ ਡਿਜ਼ਾਈਨ ਆ, ਨਾਲ ਸੇਮ ਆਊਗਾ ਬਲੂ ਕਲਰ ਦਾ ਹੀ ਦੁਪੱਟਾ, ਬਲੂ ਕਲਰ ਦਾ ਆਊਗਾ ਦੁਪੱਟਾ ਤੇ ਨੰਬਰ ਰਹੂਗਾ ਜੀ ਸੱਤ। ਆ ਲਓ, ਮਸਟਰਡ ਸ਼ੇਡ ਬਹੁਤ ਉੱਠ ਕੇ ਆ ਰਿਹਾ, ਜਾਣੀ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਵਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਇਹਨਾਂ ਕਲਰਾਂ ਨਾਲੋਂ ਡਿਫਰੈਂਟ ਰਹਿਣਗੇ। ਇੱਕ ਤਾਂ ਮਸਟਰਡ ਸ਼ੇਡ ਆਊਗਾ। ਆ ਲਓ, ਦੇਖੋ ਬਹੁਤ ਪਿਆਰਾ, ਬਹੁਤ ਹੀ ਸੋਹਣਾ ਮਸਟਰਡ ਸ਼ੇਡ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਇਸ ਤਰ੍ਹਾਂ ਰਹੂਗਾ ਜੀ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਤੇ ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਸੂਟ ਰਹੂਗਾ। ਹੁਣ ਵੀ ਇਹ ਜਾਣੀ ਕਿ ਸਭ ਤੋਂ ਈਜ਼ੀ ਹੁਣ ਤੁਹਾਡੇ ਲਈ ਬਣਾਇਆ ਵਾ ਨੰਬਰਿੰਗ। ਜੇ ਕਿਸੇ ਭੈਣ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਹੁਣ ਤੁਸੀਂ ਨਾਲ ਆਪਣੇ ਜਦੋਂ ਸਟਾਰਟਿੰਗ ਹੁੰਦੀ ਆ ਵੀਡੀਓ, ਨਾਲ ਸਾਰੀ ਡੇਟ ਮੈਂਸ਼ਨ ਹੁੰਦੀ ਆ, ਕਿਹੜੀ ਡੇਟ ਦੀ ਵੀਡੀਓ ਆ, ਸਾਈਡ ਤੇ ਨੰਬਰ ਮੈਂਸ਼ਨ ਹੁੰਦਾ। ਤੁਸੀਂ ਉਹ ਨੰਬਰ ਦੇ ਉੱਪਰ ਆਹ ਵਾਲੀ ਡੇਟ ਦੀ ਵੀਡੀਓ ਦੱਸ ਸਕਦੇ ਹੋ ਵੀ ਜਿਵੇਂ ਗਿਆਰਾਂ ਤਰੀਕ ਦੇ ਆਹ ਵਾਲੀ ਗਿਆਰਾਂ ਤਰੀਕ ਦੀ ਵੀਡੀਓ ਦੇ ਵਿੱਚੋਂ ਅੱਠ ਤੇ ਨੌ ਨੰਬਰ ਸੂਟ ਸਾਡਾ ਰੱਖ ਦਿਓ, ਛੇ ਤੇ ਸੱਤ ਰੱਖ ਦਿਓ, ਜਿਹੜਾ ਵੀ ਤੁਸੀਂ ਰੱਖਣਾ ਹੋਇਆ ਤੁਸੀਂ ਹੁਣ ਐਂ ਦੱਸ ਸਕਦੇ ਹੋ, ਬੋਲ ਕੇ ਵੈਸੇ ਛੱਡ ਸਕਦੇ ਹੋ। ਆ ਲਓ ਜੀ, ਇਹਦੇ ਵਿੱਚ bottle green, bottle green colour ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ, ਨਾਲ ਸੇਮ ਆਊਗਾ ਪਿਓਰ ਦਾ ਦੁਪੱਟਾ। ਬਹੁਤ ਸੋਹਣੇ ਦੁਪੱਟਿਆਂ ਦੀ ਕੁਆਲਿਟੀ ਬਹੁਤ ਹੀ ਵਧੀਆ, ਬਹੁਤ ਸੋਹਣੀਆਂ ਦੁਪੱਟੇ। ਨਾਲ ਆਊਗਾ ਜੀ ਇਹ ਨੌ ਨੰਬਰ ਸੂਟ, ਨੰਬਰ ਰਹੂਗਾ ਜੀ ਨੌ। ਆ ਲਓ, ਆਹ ਵਾਲੇ ਸੈੱਟ ਦੇ ਵਿੱਚ ਪੰਜ ਡਿਜ਼ਾਈਨ ਹੈ। ਅੰਬੀ ਵਾਲ, ਨਿੱਕੀ ਨਿੱਕੀ ਅੰਬੀ ਦਾ ਡਿਜ਼ਾਈਨ ਇਹਨੂੰ ਆਪਾਂ ਕਹਿ ਸਕਦੇ ਹਾਂ, ਹੈ ਹੀ ਅੰਬੀ ਦਾ ਡਿਜ਼ਾਈਨ। ਵੈਸੇ ਤਾਂ ਅੰਬੀ ਬਣੀ ਹੋਈ ਆ, ਛੋਟੀ ਛੋਟੀ ਬਣੀ ਹੋਈ ਆ, ਜ਼ਿਆਦਾ ਵੱਡੀ ਨਹੀਂ ਹੈਗੀ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਕੋਈ ਜ਼ਿਆਦਾ ਨਹੀਂ ਹੈਗੇ ਵੀ ਵੱਡੇ ਵੱਡੇ ਫਲਾਵਰਾਂ ਦੇ ਉੱਪਰ ਆਈਆਂ ਨੇ। ਕਾਫੀ ਸ਼ੇਡ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਾਫੀ ਸ਼ੇਡ ਦਾ ਸੂਟ ਆ ਇਹ। ਇਹਦੇ ਵਿੱਚ ਨੰਬਰ ਰਹੂਗਾ ਦਸ, ਨਾਲ ਇਹਦਾ ਦੁਪੱਟਾ ਰਹੂਗਾ ਸੇਮ। ਦੇਖੋ ਇਹਦਾ ਦੁਪੱਟਾ ਦੇਖੋ ਕਿੰਨਾ ਡਿਜੀਟਲ ਆ। ਲਓ ਜੀ, ਦੁਪੱਟੇ ਤੇ ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਆ ਅੰਬੀ ਦੀ। ਲਓ, ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਹੋਇਆ ਤੇ ਨਾਲ ਨੰਬਰ ਹੈਗਾ ਜੀ ਦਸ। ਇਹਦੇ ਵਿੱਚ ਤੁਹਾਨੂੰ ਕਲਰ ਪੰਜ ਮਿਲ ਜਾਣਗੇ ਆਹ ਵਾਲੇ ਸੈੱਟ ਦੇ ਵਿੱਚ। ਇਹ ਸੈੱਟ ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਵਾ। ਆ ਲਓ, ਨਿੱਕੀ ਬੁੱਟੀ ਵੱਡੀ ਬੁੱਟੀ ਤੋਂ ਹਟ ਕੇ ਆ ਗਿਆ ਇਹ, ਕੁਛ ਅੰਬੀ ਜੀ ਦਾ ਡਿਜ਼ਾਈਨ ਆ। ਆ ਲਓ, ਇਹ ਚ ਮਸਟਰਡ ਸ਼ੇਡ ਮਿਲ ਜੂ, ਨਾਲ ਸੇਮ ਮਸਟਰਡ ਕਲਰ ਦਾ ਦੁਪੱਟਾ ਰਹੂਗਾ ਤੇ ਨੰਬਰ ਰਹੂਗਾ ਜੀ ਗਿਆਰਾਂ।
ਚੱਲ ਠੀਕ ਹੈ, ਫੋਟੋ ਲੈ ਕੇ ਆ।
ਆ ਲਓ, ਇੱਕ ਰਹੂਗਾ ਬਲੈਕ ਕਲਰ ਇਹਦੇ ਵਿੱਚ, ਬਲੈਕ ਕਲਰ ਦਾ ਸੂਟ ਰਹੂਗਾ, ਨਾਲ ਸੇਮ ਰਹੂਗਾ ਪਿਓਰ ਦਾ ਹੀ ਬਲੈਕ ਕਲਰ ਦਾ ਦੁਪੱਟਾ। ਨੰਬਰ ਰਹੂਗਾ ਬਾਰਾਂ। ਸਟਿਚਿੰਗ ਦਾ ਬਹੁਤ ਜ਼ੋਰ ਆ ਜੀ, ਬਹੁਤ ਜ਼ਿਆਦਾ। ਟੇਲਰ ਹੁਣ ਬੈਠੇ ਨੇ, ਜਾਣੀ ਕਿ ਸਾਡੇ ਕੋਲ ਤਿੰਨ ਟੇਲਰ ਚੱਲ ਰਹੇ ਨੇ, ਆਲਮੋਸਟ ਤਿੰਨ ਟੇਲਰ, ਪਰ ਹਜੇ ਵੀ ਸਾਡੇ ਕੋਲ ਬੁਕਿੰਗ ਇੰਨੀ ਜ਼ਿਆਦਾ ਹੋ ਗਈ ਸੀ ਈਦ ਕਰਕੇ, ਕਿਉਂਕਿ ਜਿਹੜੀ ਵੀ ਪਿਛਲੇ ਮੰਥ ਬੁਕਿੰਗ ਹੋਈ ਆ ਉਹ ਸਾਰੀ ਸਾਡੇ ਕੋਲ ਲਗਾਤਾਰ ਚੱਲ ਰਹੀ ਆ ਤੇ ਉਹਦੀ ਸਟਿਚਿੰਗ ਡਨ ਕਰ ਰਹੇ ਆ। ਇਸ ਲਈ ਜੇ ਭੈਣ ਸਟਿਚਿੰਗ ਦਾ ਤੁਸੀਂ ਦੇ ਰਹੇ ਹੋ ਤਾਂ ਥੋੜਾ ਜਿਹਾ ਤੁਹਾਨੂੰ ਵੇਟ ਕਰਨਾ ਪਊ ਪੰਦਰਾਂ ਤੋਂ ਵੀਹ ਦਿਨ। ਜਦੋਂ ਵੀ ਤੁਸੀਂ ਸਟਿਚਿੰਗ ਦਾ ਸਾਨੂੰ ਆਰਡਰ ਦੇਤਾ, ਉਹ ਤੋਂ ਪੰਦਰਾਂ ਤੋਂ ਵੀਹ ਦਿਨ ਤੱਕ ਤੁਹਾਡੇ ਸੂਟ ਚੱਕੇ ਜਾਣੇ ਨੇ ਸਾਡੇ ਕੋਲ, ਜਾਣੀ ਕਿ ਇੰਨੀ ਸਟਿਚਿੰਗ ਦਾ ਹੈਗਾ। ਆ ਲਓ ਜੀ, ਫਰੋਜ਼ੀ ਕਲਰ ਇਹਦੇ ਵਿੱਚ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ, ਸੇਮ ਫਰੋਜ਼ੀ ਕਲਰ ਦਾ ਦੁਪੱਟਾ। ਕਲਰ ਫਰੋਜ਼ੀ ਮੋਰ ਪੰਖੀ ਆ ਇਹ, ਪ੍ਰੋਪਰ ਫਰੋਜ਼ੀ ਨਹੀਂ ਹੈਗਾ, ਮੋਰ ਪੰਖੀਆ ਫਰੋਜ਼ੀ ਜਿਹਾ ਸ਼ੇਡ ਆ। ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਤੇ ਸੂਟ ਰਹੂਗਾ ਜੀ ਤੇਰਾਂ ਨੰਬਰ। ਨੈਕਸਟ ਤੁਹਾਨੂੰ ਸੂਟ ਮਿਲੂਗਾ ਜੀ ਗ੍ਰੀਨ ਕਲਰ ਆ ਇਹ, green colour, proper green colour, parrot green ਵੀ ਕਹਿ ਸਕਦੇ ਆ ਇਹਨੂੰ, ਬਹੁਤ ਸੋਹਣਾ, ਮਹਿੰਦੀਆ ਗ੍ਰੀਨ ਜਿਹਾ ਵੀ ਕਹਿ ਸਕਦੇ ਆ, ਜਿਵੇਂ ਗ੍ਰੀਨ ਮਹਿੰਦੀ ਜਿਹਾ ਹੁੰਦਾ ਉਦਾਂ ਦਾ ਕਲਰ ਆ। ਆ ਲਓ, ਕਲਰ ਬਹੁਤ ਜ਼ਿਆਦਾ ਵਧੀਆ ਆਏ ਹੋਏ ਨੇ, ਸੋਹਣੇ ਆਇਆ, ਨਾ ਹੀ ਇਹ ਜ਼ਿਆਦਾ ਫਿੱਕੇ ਜਿਹੇ ਆ, ਨਾ ਹੀ ਜ਼ਿਆਦਾ ਹੱਦ ਤੋਂ ਵੱਧ ਗੂੜੇ ਆਏ। ਉਹ ਕਲਰ ਨੇ ਜਿਹੜੇ ਕਲਰ ਭੈਣਾਂ ਡਾਰਕ ਜਿਹੇ ਲਾਈਕ ਕਰਦੀਆਂ ਨੇ, ਉਦਾਂ ਦੇ ਕਲਰ ਨੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਆ ਲਓ, ਨਾਲ ਇਹਦੇ ਸੇਮ ਰਹੂਗਾ ਦੁਪੱਟਾ, ਨੰਬਰ ਰਹੂਗਾ ਚੌਦਾਂ ਦੀ। ਤੇ ਲਾਸਟ ਸੈੱਟ ਜਿਹੜਾ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਰਹੂਗਾ ਮੈਚਿੰਗ ਦੇ ਨਾਲ। ਪ੍ਰਾਈਸ ਸੇਮ ਹੀ ਰਹੂਗਾ ਇਹਨਾਂ ਦਾ, ਪਰ ਮੈਚਿੰਗ ਦੇ ਨਾਲ ਰਹੂਗਾ। ਆ ਲਓ, ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਇਹਦੀ ਸ਼ਰਟ ਇਦਾਂ ਰਹੂਗੀ, ਇਹਦੀ ਪ੍ਰਿੰਟਿੰਗ ਜਿਹੜੀ ਭੈਣਾਂ ਮੈਚਿੰਗ ਸਾਰਾ ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਪੀਸ ਮਿਲੂਗਾ। ਇਸ ਤਰ੍ਹਾਂ ਮਿਲੂਗਾ ਜੀ, ਨੀਚੇ ਸਾਰਾ ਬਾਰਡਰ ਘੇਰਾ ਇਹਦਾ, ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ, ਬਲੂ ਕਲਰ ਦੇ ਉੱਪਰ ਆ, ਨਾਲ ਇਹਦੇ ਬਲੂ ਹੀ ਰਹੂਗੀ ਬਾਟਮ। ਆ ਲਓ, ਤੇ ਨਾਲ ਇਹਦੇ ਰਹੂਗਾ ਦੁਪੱਟਾ, ਇਸ ਤਰ੍ਹਾਂ ਪਿਓਰ ਦਾ ਹੀ ਦੁਪੱਟਾ ਰਹੂਗਾ, ਸੇਮ ਕੁਆਲਿਟੀ, ਸੇਮ ਸਾਰਾ ਕੁਝ ਮਿਲੂਗਾ। ਤੇ ਨੰਬਰ ਰਹੂਗਾ ਜੀ ਇਹ ਪੰਦਰਾਂ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਚੈੱਕ ਕਰਵਾ ਦਿੰਨੀ ਆ ਵੀ ਕਿੰਨੇ ਕਲਰ ਨੇ ਇਹਦੇ ਵਿੱਚ। ਚਾਰ ਕਲਰ ਨੇ ਆਪਣੇ ਕੋਲ ਆਏ ਆ ਜਿਹੜੇ, ਚਾਰ ਕਲਰਾਂ ਦਾ ਸੈੱਟ ਆ। ਆ ਲਓ, ਗ੍ਰੇ ਕਲਰ, ਸੇਮ ਇਹਦੇ ਨਾਲ ਗ੍ਰੇ ਕਲਰ ਦੀ ਬਾਟਮ ਰਹੂਗੀ ਤੇ ਨਾਲ ਪਿਓਰ ਦਾ ਹੀ ਸੇਮ ਦੁਪੱਟਾ ਰਹੂਗਾ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਤੇ ਨੰਬਰ ਰਹੂਗਾ ਜੀ ਸੋਲਾਂ।
ਆ ਲਓ, ਨੈਕਸਟ ਦੇਖ ਲਓ, ਇਹ ਵੀ ਬਹੁਤ ਪਿਆਰਾ ਪੀਸ ਆ। ਇਹ ਉਹਨਾਂ ਭੈਣਾਂ ਲਈ ਆ ਜਿਹੜੀਆਂ ਤਾਂ ਕਾਟਨ, ਨਾਲੇ ਕਾ ਕਾਟਨ ਵੀ ਪਿਓਰ ਕਾਟਨ ਦੇ ਸਟੱਫ ਹੋਣ, ਪ੍ਰਾਈਸ ਰੀਜ਼ਨੇਬਲ ਹੋਵੇ। ਇਹ ਜਾਣੀ ਕਿ ਪ੍ਰੀਮੀਅਮ ਕਾਟਨ ਤੋਂ ਥੋੜੀ ਜਿਹੀ ਨੀਚੇ ਕੁਆਲਿਟੀ ਰਹਿ ਜਾਂਦੀ ਹੈ, ਕੈਮਰਿਕ ਕਾਟਨ ਜਿਹੜੀ ਹੁੰਦੀ ਆ, ਹਨਾ। ਸੋ ਇਸੇ ਲਈ ਇਹਨਾਂ ਦਾ ਪ੍ਰਾਈਸ ਵੀ ਰੀਜ਼ਨੇਬਲ ਆ, ਪੂਰੇ ਵਧੀਆ ਬੈਸਟ ਨੇ। ਫਿਰ ਜੇ ਤੁਸੀਂ ਜਮਾਂ ਹੀ ਇਹ ਤੋਂ ਲੈਸ ਤੇ ਲਓਗੇ, ਜਿਵੇਂ ਸੱਤ ਅੱਠ ਸੌ ਦਾ ਸੂਟ ਤੁਸੀਂ ਕਹੋਗੇ, ਤਾਂ ਉਹਨਾਂ ਦੇ ਦੁਪੱਟੇ ਉਹ ਕੁਆਲਿਟੀ ਨਹੀਂ ਰਹਿੰਦੀ ਜੀ, ਉਹ ਫਿਰ ਸੈਮੀ ਵਾਂਗੂ ਹੀ ਦੁਪੱਟੇ ਆ ਜਾਂਦੇ ਨੇ ਉਹਨਾਂ ਦੇ। ਆ ਲਓ, ਨਾਲ ਹੈਗੀ ਆ ਸੇਮ ਬਾਟਮ ਤੇ ਨਾਲ ਰਹੂਗਾ ਜੀ ਸੇਮ ਦੁਪੱਟਾ ਤੇ ਨੰਬਰ ਰਹੂਗਾ ਜੀ ਅਠਾਰਾਂ, ਅਠਾਰਾਂ ਨੰਬਰ ਸੂਟ ਆ। ਆ ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਜਿਹੜਾ ਹੈਗਾ ਵਾ, ਇਹ ਹਰ ਸੈੱਟ 'ਚ ਹਰ ਵੀਡੀਓ 'ਚ ਮੈਂ ਬੋਲ ਰਹੀ ਹਾਂ, ਇਹ ਕਲਰ ਬਾਰੇ। ਬਹੁਤ ਸੋਹਣਾ ਕਲਰ ਆ ਤੇ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਚੱਲ ਰਿਹਾ ਤੇ ਸਭ ਤੋਂ ਪਹਿਲਾਂ ਵਿਕਣ ਵਾਲਾ ਕਲਰ ਕਹਿ ਦਈਏ ਇਹਨੂੰ ਹੁਣ। ਤੇ ਇਸ ਤਰ੍ਹਾਂ ਹੈਗਾ ਇਹਦਾ ਦੁਪੱਟਾ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਸੋਹਣੀ ਪ੍ਰਿੰਟਿੰਗ ਆ ਤੇ ਨੰਬਰ ਰਹੂਗਾ ਜੀ ਸਤਾਰਾਂ, ਸਤਾਰਾਂ ਨੰਬਰ ਸੂਟ ਰਹੂਗਾ ਤੇ ਅੱਜ ਦੀ ਵੀਡੀਓ ਦਾ ਲਾਸਟ ਪੀਸ ਆ ਜੀ ਇਹ। ਜੀ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ ਤੇ ਬਹੁਤ ਹੀ ਵਧੀਆ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ। ਜੇ ਕੋਈ ਵੀ ਸੂਟ ਸੋਹਣਾ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰ ਛੱਡ ਕੇ ਜਰੂਰ ਜਾਇਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।